ਜੀ ਸਰ, ਅੱਜ ਤੁਹਾਡੇ ਵੱਲੋਂ ਰਣਜੀਤ Avenue ਚੈਕਿੰਗ ਕੀਤੀ ਗਈ ਰੂਟੀਨ, ਕਿਸ ਤਰ੍ਹਾਂ?
ਇਹ ਜੀ ਸਾਡੇ ਮਾਨਯੋਗ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ IPS ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਆ ਕਿ ਸ਼ਹਿਰ ਦੇ ਵਿੱਚ ਨਾਕੇ ਲਾ ਕੇ ਤੇ ਜਿਹੜੇ ਆ ਸ਼ੱਕੀ ਵਹੀਕਲ, ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾਵੇ। ਉਹਦੀ ਪਾਲਣਾ ਕਰਦੇ ਹੋਏ ਅਸੀਂ ਸਾਡੀ ਹਿੱਟ ਟੀਮ ਨਾਲ SHO Ranjit Avenue ਤੇ CIA ਦੀ ਟੀਮਾਂ ਨੇ ਅਸੀਂ ਰਣਜੀਤ ਐਵਨਿਊ ਦੇ ਵਿੱਚ ਚੈਕਿੰਗ ਕਰ ਰਹੇ ਹਾਂ।
ਸਰ।
ਨਹੀਂ, ਅਸੀਂ ਚੈੱਕ ਕਰ ਰਹੇ ਹਾਂ ਜੀ। ਸਾਡੇ ਕੋਲ ਜਿਹੜੇ ਆਪਣੇ ਟ੍ਰੈਫਿਕ ਇੰਚਾਰਜ ਨੇ ਨਾਲ, ਤੇ ਕੋਈ ਵੀ ਜੇ ਇਹੋ ਜਿਹਾ ਕੋਈ ਚੈਕਿੰਗ ਕਰਦਿਆਂ ਪਾਇਆ ਜਾਊਗਾ ਤਾਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਲੋਕਾਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੋ ਜੀ ਕਿ ਪੁਲਿਸ ਦਾ ਸਾਥ ਦੇਣ, ਕਿ ਪੁਲਿਸ ਨੂੰ ਕੋਈ ਸ਼ੱਕੀ ਚੀਜ਼ ਬਾਰੇ ਜਾਂ ਕੋਈ ਸ਼ੱਕੀ ਵਿਅਕਤੀ ਬਾਰੇ ਜਾਂ ਕੋਈ ਸ਼ੱਕੀ ਗੱਡੀ ਆ, ਉਹਦੇ ਬਾਰੇ ਕੋਈ ਇਤਲਾਹ ਮਿਲਦੀ ਆ ਤਾਂ ਪੁਲਿਸ ਨੂੰ 112 ਤੇ ਜਾਂ ਲੋਕਲ ਸਾਡੇ ਜਿਹੜੇ ਨੰਬਰ ਆ ਉਹ ਡਿਸਪਲੇ ਹੋਏ ਆ, ਉਹਨਾਂ ਤੇ ਜਾਣਕਾਰੀ ਦੇਣ।
ਸਰ, ਕਿੰਨੀਆਂ ਟੀਮਾਂ ਅੱਜ ਚੈਕਿੰਗ ਤੇ ਲੱਗੀਆਂ?
ਅਸੀਂ ਜੀ ਚਾਰ ਟੀਮਾਂ ਲਾਈਆਂ।
ਸਰ, ਰੂਟੀਨ ਦੀ ਚੈਕਿੰਗ ਹੈ?
ਹਾਂਜੀ।
ਇਹ ਰੂਟੀਨ ਦੀ ਚੈਕਿੰਗ ਹੈ ਸਰ?
ਨਹੀਂ, ਰੂਟੀਨ ਦੀ ਨਹੀਂ, ਅੱਜ ਸਪੈਸ਼ਲ ਚੈਕਿੰਗ ਕਰ ਰਹੇ ਹਾਂ ਅਸੀਂ।
ਜੀ ਸਰ, ਅੱਜ ਤੁਹਾਡੇ ਵੱਲੋਂ ਰਣਜੀਤ Avenue ਚੈਕਿੰਗ ਕੀਤੀ ਗਈ ਰੂਟੀਨ, ਕਿਸ ਤਰ੍ਹਾਂ?
ਇਹ ਜੀ ਸਾਡੇ ਮਾਨਯੋਗ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ IPS ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਆ ਕਿ ਸ਼ਹਿਰ ਦੇ ਵਿੱਚ ਨਾਕੇ ਲਾ ਕੇ ਤੇ ਜਿਹੜੇ ਆ ਸ਼ੱਕੀ ਵਹੀਕਲ, ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾਵੇ। ਉਹਦੀ ਪਾਲਣਾ ਕਰਦੇ ਹੋਏ ਅਸੀਂ ਸਾਡੀ ਹਿੱਟ ਟੀਮ ਨਾਲ SHO Ranjit Avenue ਤੇ CIA ਦੀ ਟੀਮਾਂ ਨੇ ਅਸੀਂ ਰਣਜੀਤ